ਜਲੰਧਰ ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਪੂਰਵ ਮੰਤਰੀ ਅਤੇ ਸੀਨੀਅਰ ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਕਾਰ ਚਲਾਉਣਾ ਸਿੱਖ ਰਹੀ ਲੜਕੀ ਵੱਲੋਂ ਵੱਡਾ ਹਾਦਸਾ ਕੀਤਾ ਗਿਆ। ਐਤਵਾਰ ਸਵੇਰੇ ਲਗਭਗ ਸੱਤ ਵਜੇ ਇਹ ਹਾਦਸਾ ਵਾਪਰਿਆ। CCTV ਫੁਟੇਜ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਲੜਕੀ ਨੇ ਸਭ ਤੋਂ ਪਹਿਲਾਂ ਸਾਈਕਲ ਤੇ ਸਵਾਰ ਅਖਬਾਰ ਵੰਡ ਰਹੇ ਵਿਕਰੇਤਾ ਨੂੰ ਟੱਕਰ ਮਾਰੀ। ਉਸ ਤੋਂ ਬਾਅਦ ਬੇਕਾਬੂ ਕਾਰ ਨੇ ਪੂਰਵ ਮੰਤਰੀ ਕਾਲੀਆ ਦੀ ਨਿੱਜੀ ਗੱਡੀ ਅਤੇ ਘਰ ਦੇ ਗੇਟ ਬਾਹਰ ਟਕਰਾਈ ਹੈ। ਹਾਦਸੇ ਵਿੱਚ ਅਖਬਾਰ ਵਿਕਰੇਤਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਸ ਨੂੰ ਤੁਰੰਤ ਲੋਕਾਂ ਦੀ ਮਦਦ ਨਾਲ ਜਲੰਧਰ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਵਿਅਕਤੀ ਦੀ ਪਹਿਚਾਣ ਦੀਪਕ ਵਜੋਂ ਹੋਈ ਹੈ। ਮਨੋਰੰਜਨ ਕਾਲੀਆ ਦੀ ਸੁਰੱਖਿਆ ਵਿੱਚ ਤੈਨਾਤ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਹੈ ਕਿ ਲੜਕੀ ਦੇ ਪਿਤਾ ਉਸ ਨੂੰ ਕਾਰ ਚਲਾਉਣਾ ਸਿਖਾ ਰਹੇ ਸਨ। ਇਸ ਦੌਰਾਨ ਲੜਕੀ ਘਬਰਾ ਗਈ ਅਤੇ ਉਸ ਨੇ ਬ੍ਰੇਕ ਦੀ ਥਾਂ ਐਕਸਲੇਟਰ ਦਬਾ ਦਿੱਤਾ ਸੀ, ਜਿਸ ਕਾਰਨ ਕਾਰ ਦੀ ਗਤੀ ਅਚਾਨਕ ਵੱਧ ਗਈ। ਸਭ ਤੋਂ ਪਹਿਲਾਂ ਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ, ਫਿਰ ਕਾਰ ਦੇ ਪਿੱਛੇ ਖੜ੍ਹੀ ਮੰਤਰੀ ਕਾਲੀਆ ਦੀ ਗੱਡੀ ਨਾਲ ਜਾ ਟਕਰਾਈ ਅਤੇ ਅੰਤ ਵਿੱਚ ਘਰ ਦੇ ਗੇਟ ਨੂੰ ਨੁਕਸਾਨ ਪਹੁੰਚਾਇਆ ਗਿਆ। ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਏਐਸਆਈ ਸੁਰਜੀਤ ਸਿੰਘ ਨੇ ਦੱਸਿਆ ਹੈ ਕਿ ਕਾਰ ਚਲਾਉਣ ਵਾਲੀ ਲੜਕੀ ਨੂੰ ਵੀ ਹਲਕੀ ਚੋਟਾਂ ਆਈਆਂ ਹਨ, ਪਰ ਉਹ ਖਤਰੇ ਤੋਂ ਬਾਹਰ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜ਼ਖਮੀਆਂ ਦਾ ਇਲਾਜ ਜਾਰੀ ਹੈ।
ਅ, ਦੀਪਕ ਕੁਮਾਰ।
ਦੀਪਕ ਜੀ, क्या बात हुई, कितने बजे हुई?
ਅ, ਸਵੇਰੇ ਸਵਾ ਕੁ ਸੱਤ ਵਜੇ ਹੋਈ ਸੀ ਜੀ। ਮੈਂ ਆਪਣਾ ਜਾ ਰਿਹਾ ਸੀ ਆਪਣੀ ਸਾਈਡ ਤੋਂ ਸਾਈਕਲ ਤੇ ਤੇ ਕਾਫੀ ਪਿੱਛੋਂ ਬੈਕ ਲੈ ਕੇ ਮਾਰ ਰਿਹਾ।
ਹੂੰ। ਕਿੰਨੇ ਮਾਰੇ?
ਅ, ਲੜਕੀ ਸੀ ਡਰਾਈਵ ਕਰ ਰਹੇ ਕੋਈ।
ਕਿੰਨੇ ਕੋਈ ਕਿੱਥੇ ਦੀ ਗੱਲ ਹੈ?
ਆ ਸ਼ਾਸਤਰੀ ਚੌਂਕ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਕਾਲੇ ਸਾਹਿਬ ਦੀ ਕੋਠੀ ਦੇ ਸਾਹਮਣੇ।
ਤੁਸੀਂ ਕੰਮ ਕੀ ਕਰਦੇ ਹੋ?
ਅਖਬਾਰ ਦਾ ਜੀ, ਅਖਬਾਰ ਵੰਡਣ ਦਾ।
ਸਵੇਰੇ ਅਖਬਾਰ ਲੈ ਕੇ ਜਾ ਰਹੇ ਸੀ?
ਹਾਂਜੀ।
ਤੇ ਜਦੋਂ ਐਕਸੀਡੈਂਟ ਹੋਇਆ ਉਸ ਟਾਈਮ ਤੇ ਕੋਈ ਆਪਣੇ ਕਹਿੰਦੇ ਕੋਈ ਹੋਰ ਵੀ ਇੰਜਰਡ ਹੋਇਆ ਜਾਂ ਤੁਸੀਂ ਇਕੱਲੇ?
ਨਹੀਂ, ਮੈਂ ਇਕੱਲਾ ਹੀ ਸੀ।
ਹੂੰ। ਗੱਡੀ ਸਪੀਡ ਕਿੰਨੀ ਕੁ ਸੀ?
ਕਾਫੀ ਜ਼ਿਆਦਾ ਤਾਂ ਪਤਾ ਵੀ ਨਹੀਂ ਲੱਗਿਆ ਕਿਸ ਵੇਲੇ ਮਾਰੀ।
ਹੂੰ। ਤੇ ਜਿਹੜਾ ਗੱਡੀ ਚਲਾ ਰਹੇ ਸੀ ਅੰਡਰ ਸੀਗੇ?
I think ਸ਼ਾਇਦ ਉਹਨੇ ਵੀਹ ਪੱਚੀ ਸਾਲ ਵਿੱਚ ਕਰਤਾ ਹੈ, ਯੰਗ ਲੜਕੀ ਸੀ।
ਇਹ ਗੱਡੀ ਉੱਥੇ ਮੋੜਨ ਲੱਗੇ ਸੀਗੇ। ਗੱਡੀ ਮੋੜਦੇ ਹੋਏ ਮੋੜਦੇ ਆ ਪੂਰੇ ਸੱਤ ਵਜੇ ਮੋ- ਗੱਡੀ ਸਿਖਾਉਂਦੇ ਸੀਗੇ ਆਪਣੀ ਕੁੜੀ ਨੂੰ। ਇੱਥੇ ਗੱਡੀ ਮੋੜਨ ਲੱਗੇ, ਬੈਕ ਕਰਨ ਲੱਗ ਨਾ, ਰੇਸ ਹੋ ਗਈ ਤੇਜ਼ ਤੇ ਤੇ ਇਹਨਾਂ ਕੋਲ ਸਾਂਭੀ ਨਹੀਂ ਗਈ।
ਹੂੰ।
ਸਾਂਭੀ ਨਹੀਂ ਗਈ, ਜਦੋਂ ਗੱ- ਆਪਣੇ ਸਾਹਿਬ ਦੀ ਗੱਡੀ 'ਚ ਲੱਗੀ, ਉੱਥੇ ਬੈਕ ਹੋ ਕੇ ਪਿੱਛੇ ਨੂੰ ਆ ਗਈ।
ਤੇ ਕਿੰਨੇ ਕੁ ਜਣੇ ਘਾਇਲ ਹੋਏ ਇਹਦੇ ਵਿੱਚ ਤੇ ਕਿੱਥੇ ਕਿੱਥੇ ਗੱਡੀ?
ਇੱਕ ਬੰਦਾ ਤਾਂ ਫੱਟੜ ਜਿਹਾ ਹੋ ਗਿਆ, ਸਰ 'ਤੇ ਸੱਟ ਲੱਗੀ। ਉਸਕੀ ਸਾਈਕਲ ਵੀ ਉਹ ਗੱਡੀ ਦੇ ਅੰਦਰ ਆ ਗਈ ਸੀ।
ਹੂੰ। ਤੁਸੀਂ ਡਿਊਟੀ ਕਿੱਥੇ ਕਰਦੇ ਹੋ?
ਆਹੀ ਇੱਥੇ ਕੋਠੀ ਸਾਹਿਬ ਸਾਹਿਬ ਦੀ ਕੋਠੀ ਗਾਰਡ ਦਾ।
ਕਿਹਨਾਂ ਦੇ?
ਕਾ- ਕਾਲੀਆ ਸਾਹਿਬ ਦੇ। ਹਮ।
ਤੇ ਤੁਹਾਡੇ ਵੀ ਇੱਥੇ ਕੋਈ ਵੱਜਣ ਲੱਗੀ ਸੀ ਗੱਡੀ, ਤੁਸੀਂ ਬਾਹਰ?
ਨਹੀਂ, ਆਹੀ ਤੇ ਇੱਥੇ ਸੀਗੇ, ਅਸੀਂ ਪਿੱਛੇ ਆ ਗਏ।
ਅੱਛਾ।
ਅਸੀਂ ਆਪਣਾ ਬਚਾਓ ਪਹਿਲੇ ਕਰਦੇ।
ਤੇ ਜਿਹੜੇ ਸਿੱਖ ਰਹੇ ਸੀ ਬੱਚੇ, ਉਹਦੀ ਉਮਰ ਕਿੰਨੀ ਕੁ ਲੱਗ ਰਹੀ ਸੀ?
ਨਹੀਂ, ਹੈਂ? ਨਾ ਨਾ, ਜ਼ਿਆਦਾ ਸੀਗੇ।
ਅੰਡਰ ਅੰਡਰ ਏਜ ਲੱਗਦੀ ਸੀ?
ਸੋਲਾਂ ਸਤਾਰਾਂ ਸਾਲ ਦੇ। ਹੂੰ।
ਅੰਡਰ ਏਜ ਲੱਗਦੀ ਸੀ ਬੱਚੀ?
ਹਾਂ, ਹੋਰ ਹੋ ਗਏ ਵੀਹ ਬਾਈ ਸਾਲ ਦੇ ਤੇ ਵੱਧੇ ਰਹੇ ਨੇ। ਨਾਲੇ ਪਿਓ ਨਾਲ ਹੀ ਸਿਖਾਉਂਦਾ ਸੀਗਾ।
ਇਹ ਸਾਢੇ ਛੇ ਪੌਣੇ ਸੱਤ ਵਜੇ ਹੋਇਆ ਜੀ। ਇਹ ਕਾਲੀਆ ਸਾਹਿਬ ਦੀ ਕੋਠੀ ਨਹੀਂ ਆਪਣੇ ਅ, ਮੰਤਰੀ ਸਾਹਿਬ ਮਨੋਰੰਜਨ ਕਾਲੀਆ ਜੀ, ਉਹਨਾਂ ਦੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਹੈ।
ਮਨੋਰੰਜਨ ਗੱਲ।
ਇੱਕ ਲੜਕੀ ਗੱਡੀ ਸਿੱਖ ਰਹੀ ਸੀ, ਉਹਦਾ ਪਿਤਾ ਉਹਨੂੰ ਸਿਖਾ ਰਿਹਾ ਸੀਗਾ ਤੇ ਉਹ ਅਚਾਨਕ ਇੱਕ ਸਾਈਕਲ ਵਾਲਾ ਆਇਆ ਅੱਗੇ ਤੇ ਉਹਨੂੰ ਸਾਈਡ ਮਾਰੀ। ਸਾਈਕਲ ਵਾਲਾ ਸਾਈਡ ਤੇ ਡਿੱਗ ਪਿਆ ਤੇ ਸਾਈਕਲ ਥੱਲੇ ਆ ਗਿਆ। ਉਸ ਲੜਕੇ ਘਬਰਾਉਣ ਨਾਲ ਉਹਨੇ ਐਕਸੀਲੇਟਰ ਦੱਬਤਾ ਗੱਡੀ ਦਾ ਤੇ ਗੱਡੀ ਜਾ ਕੇ ਸਾਹਮਣੇ ਕਾਲੀਆ ਸਾਹਿਬ ਦੀ ਕੋਠੀ ਗੱਡੀ ਖੜੀ ਸੀਗੀ, ਉਹਨਾਂ ਦੀ ਗੱਡੀ 'ਚ ਭੱਜੀ, ਗੇਟ ਭੰਨਤਾ, ਕਾਫੀ ਨੁਕਸਾਨ ਹੋਇਆ ਮਤਲਬ ਉਹਦਾ।
ਤੇ ਇੰਜਰਡ ਕਿੰਨੇ ਲੋਕ ਹੋਏ ਨੇ ਇਹਦੇ?
ਇੰਜਰਡ ਇੱਕ ਲੜ- ਇੱਕੋ ਹੀ ਹੋਇਆ ਮੁੰਡਾ, ਸਾਈਕਲ ਵਾਲਾ, ਦੀਪਕ ਨਾਂ ਆਇਆ ਉਹਦਾ, ਤੇ ਠੀਕ ਹੈ ਫਿਲਹਾਲ ਉਹ।
ਤੇ ਗੱਡੀ 'ਚ ਜੋ ਬੱਚੇ ਸੀ ਸਵਾਰ ਸੀ, ਜੋ ਸਿਖਾ ਰਹੇ ਸੀ, ਉਹਨਾਂ ਦੀ ਤਬੀਅਤ ਠੀਕ?
ਨਹੀਂ, ਉਹ ਠੀਕ ਨੇ ਜੀ, ਠੀਕ ਨੇ ਉਹ ਉਹ ਬਿਲਕੁਲ ਠੀਕ ਨੇ।
ਕੁੜੀ ਦਾ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੈ?
ਉਹਦੀ ਇਹ ਰਸਤੇ ਮੁਹੱਲੇ ਦੇ ਰਹਿਣ ਵਾਲੇ ਆ ਜੀ।
ਏਜ ਕਿੰਨੀ ਕੁ ਹੈ ਜਿਹੜੇ ਚਲਾ ਰਹੇ ਸੀ?
ਅਹ ਲੜਕੀ ਦੀ ਏਜ ਅਠਾਰਾਂ ਮਹੀਨੇ, ਅਠਾਰਾਂ ਸਾਲ ਤਿੰਨ ਮਹੀਨੇ ਦੱਸਦੇ ਜੀ।
ਅੰਡਰ ਏਜ ਵੀ ਦੱਸਿਆ ਜਾ ਰਿਹਾ?
ਨਹੀਂ, ਅੰਡਰ ਏਜ ਤੇ ਅਠਾਰਾਂ ਮਹੀਨੇ, ਮਤਲਬ ਉਹਦਾ ਲਰਨਿੰਗ ਲਾਇਸੈਂਸ ਬਣਿਆ ਹੋਇਆ ਆ ਤੇ ਬਾਕੀ ਉਹ ਕਹਿੰਦੇ ਦੂਜਾ ਅਪਲਾਈ ਕੀਤਾ ਹੋਇਆ।
ਨਾਮ ਨਾਮ ਕੀ ਹੈ ਕੁੜੀ ਦਾ?
ਲੜਕੀ ਦਾ ਨਾਮ ਮੇਰੇ ਕੋਲ ਡਾਇਰੀ ਪਈ ਹੈ, ਮੈਂ ਉਹ 'ਚ ਲਿਖਿਆ ਆ।
ਠੀਕ ਹੈ ਜੀ। ਤੇ ਉਹਦਾ ਅਹ, ਬ- ਜਿਹੜਾ ਇੰਜਰਡ ਹੋਇਆ ਉਹ ਠੀਕ ਹੈ ਹੁਣ?
ਤੇ ਹੁਣ ਠੀਕ ਆ, ਉਹ ਹਸਪੀਟਲ ਚੋਂ ਆਇਆ ਸੀਗਾ ਹੁਣ, ਉਹਦੇ ਟੈਸਟ ਵਗੈਰਾ ਕਹਿੰਦੇ ਮੈਂ ਕਰਵਾਉਣੇ ਆ। ਤੇ ਫਿਲਹਾਲ ਤੇ ਉਹ ਆਪਣੇ ਟੈਸਟ ਵਗੈਰਾ ਕਰਾਉਂਦਾ ਆ, ਜੋ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਨਗੇ।
ਕਾਰਵਾਈ ਕੀ ਕਰ ਰਹੇ ਹੋ?